ਜੀ ਸੋ ਅੱਜ ਕੋਰ ਨੇ ਇਹਨੂੰ ਬਿਲ ਅਨਾਉਂਸ ਕੀਤੀ ਹੈ 50000 ਰੁਪਏ ਆ ਤੇ ਪਸ ਵਨ ਸ਼ੌਟ ਹੀ ਅਨਾਉਂਸ ਕੀਤਾ ਹੈ ਸਰ ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰ ਤੋਂ ਅਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਣੀ ਹੈ ਇਹ ਕੋਈ ਪਲੀ ਹੀ ਨਹੀਂ ਲਈ ਗਈ ਹੈ ਜੀ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਸਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਸ ਉਹਨੂੰ ਐਜ ਯੂਜ਼ ਕਰੋਗੇ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜੇ ਚਲਾਨ ਆਉਣਾ ਬਾਕੀ ਹੈ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜਿਹੜੀ ਜੱਜ ਸਾਹਿਬ ਨੇ ਬੇਲ ਦਿੱਤੀ ਹੈ ਅ ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕਾਨਸੈਪਟ ਸੀ ਸੀਨੀਅਰ ਕਾਨਸੈਪਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਹੈ ਇਹ ਆਪਣਾ ਸੈਸ਼ਨ ਜੱਜ ਸਾਹਿਬ ਦਾ ਐਡੀਸ਼ਨ ਐਡੀਸ਼ਨ ਹੈ ਜੀ ਸਪੈਸ਼ਲ ਕੋਰਟ ਹੈ ਐਨਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਕਾਰਕ ਰੱਖਿਆ ਗਿਆ ਜੀ 5 ਦਿਨ ਹੋ ਗਏ ਆ ਫਿਲਹਾਲ ਪੁਲਿਸ ਨੇ ਕੋਈ ਕੱਖ ਨਹੀਂ ਆਇਆ ਤੱਕ ਰੱਖਿਆ ਜਸਟ ਇਨਵੈਸਟੀਗੇਸ਼ਨ ਅਫੀਸਰ ਚਲਾ ਲੈ ਕੇ ਐਸੀ ਕੋਰ ਨੇ ਕੋਈ ਉਹਨਾਂ ਨੂੰ ਖਾਸ ਕੁਆਰੀ ਨਹੀਂ ਪੁੱਟ ਕੀਤੀ ਜਿਸ ਕੁਆਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਤਾਂ ਮੌਕੇ ਦਾ ਬਿਆਨ ਦਿੱਤੇ ਜਿਸ 17.73 ਤੇ ਹੋ ਜਿਹੜੇ ਜਗ੍ਹਾ ਗੱਡੀ ਵਿੱਚ ਜੀ ਪੁਲਿਸ ਕਹਿੰਦੀ ਹੈ ਕਿ ਇਸ ਦਾ ਮੌਕੇ ਦੇ ਫੜੀ ਹੈ ਜੇਕਰ ਉਹ ਪੁਲਿਸ ਸਾਰੇ ਸੋ ਅਜੇ ਬੇਲ ਟੈਕਨੀਸ਼ੀਅਨ ਤੇ ਇਹਨਾਂ ਨੂੰ ਛੱਡਿਆ ਗਿਆ ਅਜੇ ਟਾਇਲ ਜਿਹੜਾ ਚਲਾਨ ਹੋਣਾ ਬਾਕੀ ਆ ਉਹ ਟਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਆ ਜਾਂ ਇਹਨਾਂ ਦੇ ਪਲਾਨਟ ਕੀਤੀ ਗਈ ਆ ਰਿਕਵਰੀ ਹੋਰ ਵੀ ਕੋਈ ਦਿਖਾਈ ਨਹੀਂ ਨਾ ਹੋਰ ਆ ਰਿਕਵਰੀ ਹਨਿਸਤਾਰਾ ਗ੍ਰਾਉਂਡ ਤੋਂ ਬਣਾ ਕੋਈ ਰਿਕਵਰੀ ਹੈ ਕੱਲ ਤਾਂ ਕਾਇਮ ਹੋ ਗਿਆ ਫਿਰ ਉਹ ਟਾਈਲ ਆਜ ਸ਼ਾਮ ਤੱਕ ਆ ਜਾਣਗੇ ਬੇਲ ਬਾਂਡ ਜਿਹੜੀ ਫਰਮਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹਿੰਦੇ ਆ ਦੋ ਦੀ ਰੈਸ ਸੀਗੀ ਅੱਜ ਬੇਲ ਹੋਊਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਤੇ ਤੁਹਾਨੂੰ ਲੱਗਦਾ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੇ